ਚਿੱਟਾ ਰੰਗ ਉੱਪਰ, ਹਰਾ ਰੰਗ ਵਿਚਾਲੇ। ਵੰਡ ਹੋਈ ਆ ਦੇਸ਼ ਦੀ, ਤਿਰੰਗਾ ਝੰਡਾ ਬਣਿਆ। ਤਿਰੰਗਾ ਝੰਡਾ ਤਿੰਨ ਕੌਮਾਂ ਦੇ ਨਾਂ ਉੱਪਰ ਬਣਿਆ। ਚਿੱਟਾ ਰੰਗ ਉੱਪਰ, ਹਰਾ ਰੰਗ ਵਿਚਾਲੇ ਤੇ ਕੇਸਰੀ ਰੰਗ ਥੱਲੇ। ਅੱਗੇ ਵੀਰ ਦਿੱਤੀਆਂ ਮਸ਼ੀਨ ਗੰਨਾਂ ਅੰਗਰੇਜ਼ਾਂ ਨੇ। ਉਸ ਵੇਲੇ ਬਹਿ ਕੇ ਸਾਰੇ ਟੋਪੀਆਂ ਵਾਲੇ ਲੱਗੇ ਵਿਚਾਰ ਕਰਨ। ਹੁਣ ਤਾਂ ਕਹਿੰਦੇ ਸੁਣਨੀ ਨਹੀਂ ਗੱਲ। ਉਦੋਂ ਮਹਾਤਮਾ ਗਾਂਧੀ, ਮੋਤੀ ਲਾਲ ਪਟੇਲ ਵਰਗੇ ਇਹ ਸਾਰੇ ਇਕੱਠੇ ਹੋ ਕੇ ਕਹਿਣ ਲੱਗੇ ਜੀ ਹੁਣ ਝੰਡਾ ਲੈ ਕੇ ਤੁਰਨਾ, ਅੱਗੇ ਕਿਹਨੂੰ ਲਾਈਏ? ਸਲਾਹ ਕੀਤੀ ਕਿ ਸਿੱਖਾਂ ਬਿਨਾਂ ਕੋਈ ਮਰ ਤਾਂ ਸਕਦਾ ਨਹੀਂ ਤੇ ਸਿੱਖਾਂ ਬਿਨਾਂ ਹੱਕ ਵੀ ਕੋਈ ਨਹੀਂ ਲੈ ਸਕਦਾ ਛੇਤੀ। ਬਾਬਾ ਖੜਕ ਸਿੰਘ ਨੂੰ ਕਹਿ ਦਈਏ, ਉਹ ਅੱਗੇ ਲੱਗ ਜਾਣ। ਉਹਨਾਂ ਦਾ ਖਿਆਲ ਸੀ ਵੀ ਐਵੇਂ ਸਿੱਧਾ ਸਾਦਾ ਜਿਹਾ ਹੈਗਾ, ਇਹਨੂੰ ਕਿਹੜਾ ਕੋਈ ਪਤਾ, ਪੜ੍ਹਿਆ ਲਿਖਿਆ ਘੱਟ ਹੋਵੇਗਾ ਉਹਨਾਂ ਦੇ ਦਿਮਾਗ ਮੁਤਾਬਕ। ਜਦੋਂ ਬਾਬਾ ਖੜਕ ਸਿੰਘ ਜੀ ਕੋਲੇ ਆਏ, ਕਹਿੰਦੇ ਜੀ ਤੁਸੀਂ ਅੱਗੇ ਲੱਗੋ। ਕਹਿੰਦੇ ਤਿਆਰ ਹੈ, ਪਰ ਜਿਹੜਾ ਝੰਡਾ ਹੈ ਇਹ ਤੋਂ ਫੈਸਲਾ ਕਰਵਾ ਲਓ। ਜਿਹਦਾ ਰੰਗ ਉੱਪਰ ਹੈ ਉਹ ਅੱਗੇ ਲੱਗੋ, ਜਿਹਦਾ ਰੰਗ ਵਿਚਾਲੇ ਵਿਚਾਲੇ ਲੱਗੋ, ਜਿਹਦਾ ਰੰਗ ਥੱਲੇ ਪਿੱਛੇ ਲੱਗੋ। ਸਾਰਿਆਂ ਦੇ ਦੰਦ ਜੁੜ ਗਏ, ਕਹਿਣ ਲੱਗੇ ਰੰਗ ਬਦਲ ਦਿੰਦੇ ਆ। ਬਾਬਾ ਜੀ ਕਹਿੰਦੇ ਬਦਲ ਦਿਓ ਝੰਡਾ। ਕੇਸਰੀ ਰੰਗ ਉੱਪਰ ਕਰ ਦਿੱਤਾ ਤੇ ਬਾਬਾ ਖੜਕ ਸਿੰਘ ਜੀ ਨਿਸ਼ਾਨ ਲੈ ਕੇ ਅੱਗੇ ਲੱਗੇ। ਜਦੋਂ ਛਾਤੀ ਵਿੱਚ ਦੀ, ਵੱਖੀ ਵਿੱਚ ਦੀ ਲੰਘਣੀਆਂ ਸੀ, ਉਦੋਂ ਤਾਂ ਸਿੱਖ ਕੌਮ ਬਹਾਦਰ ਹੈ ਤੇ ਬਾਬਾ ਖੜਕ ਸਿੰਘ ਜੀ ਅੱਗੇ ਲੱਗੇ, ਤੇ ਜਦੋਂ ਕੁਰਸੀ ਸੰਭਾਲਣੀ ਉਦੋਂ ਤੱਲੀ ਰਾਮ ਅੱਗੇ ਲੱਗੇ। ਇਹ ਸਿੱਖ ਵੱਖਰੀ ਕੌਮ ਦੀ ਨਿਸ਼ਾਨੀ ਹੈ, ਸਿੱਖ ਵੱਖਰੀ ਕੌਮ ਦਾ ਪ੍ਰਤੀਕ ਹੈ ਹਿੰਦੁਸਤਾਨ ਦਾ ਝੰਡਾ।
ਵੀ ਹੁਣ ਆਪਾਂ ਕੁਰਸੀਆਂ ਸਾਂਭ ਲਓ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਨਾ। ਝੰਡਾ ਅੱਜ ਸਾਡੇ ਕੋਲ ਆ, ਇਹਦਾ ਜਿਹੜਾ ਚਿੱਟਾ ਰੰਗ ਸੀ ਇਹ ਉੱਪਰ ਹੁੰਦਾ ਸੀ, ਹਰਾ ਰੰਗ ਵਿਚਲੇ ਹੁੰਦਾ ਸੀ, ਜਿਹੜਾ ਕੇਸਰੀ ਰੰਗ ਸੀ ਖਾਲਸੇ ਦਾ ਉਹ ਥੱਲੇ ਹੁੰਦਾ ਸੀ। ਜਦੋਂ ਗਾਂਧੀ ਵਰਗੇ, ਛੋਟੂ ਰਾਮ ਵਰਗੇ, ਪਟੇਲ ਵਰਗੇ ਇਹ ਮੰਤਰੀ ਸਨ। ਮੈਂ ਗੱਲ 1947 ਦੀ ਕਰਦਾ, ਤੈਨੂੰ ਨੇੜ ਦੀ, ਜਿਹੜਾ ਤੁਸੀਂ ਕਹਿੰਦੇ ਆ ਵੀ ਬੈਠ ਕੇ ਮਸਲਾ ਹੱਲ ਹੋ ਸਕਦਾ, ਉਹਦੇ ਦੀ ਨਹੀਂ ਤੁਹਾਨੂੰ ਦੱਸਦੇ ਨੇ। ਇਹਨਾਂ ਨੇ ਆਖਿਆ ਵੀ ਅੰਗਰੇਜ਼ ਦੌੜ ਗਏ, ਵੀ ਹੁਣ ਆਪਾਂ ਕੁਰਸੀਆਂ ਸਾਂਭ ਲਓ। ਅੱਜ ਤੱਕ ਇਹਨਾਂ ਨੇ ਕੁਰਸੀਆਂ ਹੀ ਸਾਂਭੀਆਂ ਜਨਾਨੀਆਂ ਨੇ, ਜੰਗ ਲੜਨ ਲਈ ਤਾਂ ਖਾਲਸਾ ਪੰਜਾਬ ਦਾ ਹੀ ਆਇਆ, ਇਹਨਾਂ ਤੋਂ ਕਦੇ ਜੰਗ ਨਹੀਂ ਜਿੱਤੀ ਗਈ ਅੱਜ ਤੱਕ। ਇਹਨਾਂ ਨੇ ਆਖਿਆ ਵੀ ਹੁਣ ਵਾਪਸ ਆ ਰਹੇ ਸੀ ਅੰਗਰੇਜ਼, ਇਹਨਾਂ ਨੇ ਆਖਿਆ ਵੀ ਹੁਣ ਹੱਲ ਕੀ ਕਰਿਆ ਜਾਵੇ। ਇਹ ਹਜੂਰ ਸਾਹਿਬ ਵਾਲੇ ਬਾਬਾ ਖੜਕ ਸਿੰਘ ਜੀ ਦੇ ਕੋਲ ਪਹੁੰਚੇ, ਉਹਨਾਂ ਨਾਲ ਜਾ ਕੇ ਬਚਨ ਕੀਤੇ ਵੀ ਪਾਤਸ਼ਾਹ ਵੀ ਆਪਾਂ ਹੁਣ ਫੌਜ ਆਉਂਦੀ ਆ ਉਧਰੋਂ ਅੰਗਰੇਜ਼ਾਂ ਦੀ ਤੇ ਆਪਾਂ ਜੰਗ ਲੜਨੀ ਆ ਤੇ ਫੌਜ ਅੱਗੇ ਲਾਓ। ਫਿਰ ਬਾਬਾ ਖੜਕ ਸਿੰਘ ਜੀ, ਚਲੋ ਅਸੀਂ ਵੀ ਜਿਵੇਂ ਪੜ੍ਹੇ ਲਿਖੇ ਨਹੀਂ, ਕਿਉਂਕਿ ਖਾਲਸੇ ਕੋਈ ਵਿਰਲੇ ਹੀ ਪੜ੍ਹੇ ਲਿਖੇ ਨੇ, ਜਿਹੜਾ ਖਾਲਸਾ ਨੂੰ ਵਿਰਲੇ ਹੀ ਪੜ੍ਹਿਆ ਲਿਖਿਆ, ਪਾਤਸ਼ਾਹ ਨੂੰ ਆਪ ਹੀ ਸੋਝੀ ਬਖਸ਼ਦਾ ਇਤਿਹਾਸਾਂ ਦੀ ਸਾਰੀ। ਉਹਨਾਂ ਨੇ ਜਦੋਂ ਬੇਨਤੀ ਕੀਤੀ, ਬਾਬਾ ਖੜਕ ਸਿੰਘ ਜੀ ਕਹਿੰਦਾ ਜੀ ਬੈਠੋ ਤੁਸੀਂ, ਸਮੁੰਦਰ ਛਕੋ, ਜਿਹਨੂੰ ਦੁੱਧ ਕਹਿੰਦੇ ਆ ਅਸੀਂ, ਸਮੁੰਦਰ ਕਹਿਣਾ ਖਾਲਸਾ ਨੂੰ, ਵੀ ਸਮੁੰਦਰ ਛਕੋ, ਕੋਈ ਗੱਲ ਨਹੀਂ, ਕਰ ਲੈਂਦੇ ਆ ਵਿਚਾਰ। ਉਹ ਬਾਬੇ ਬੈਠੇ ਬੈਠੇ ਕਹਿੰਦੇ ਵੀ ਜਿਸ ਤਰ੍ਹਾਂ ਦਾ ਇਹ ਝੰਡਾ ਗਾ ਅਸੀਂ ਉਸ ਤਰ੍ਹਾਂ ਦਾ ਫੈਸਲਾ ਕਰਾਂਗੇ।
ਉਹ ਕਹਿੰਦੇ, ਬਾਬਾ ਜੀ ਕਿਵੇਂ? ਕਹਿੰਦਾ ਵੀ ਚਿੱਟਾ ਰੰਗ ਉੱਪਰ ਆ, ਖੱਦਰ ਧਾਰੀ ਅੱਗੇ ਲੱਗਣਗੇ, ਹਰਾ ਰੰਗ ਵਿੱਚ ਆ, ਮੁਸਲਮਾਨ ਵੀ ਭਾਈਚਾਰਾ ਅੱਗੇ ਲੱਗੂ, ਸਾਡਾ ਕੇਸ਼ ਕੀ ਪਿੱਛੇ, ਅਸੀਂ ਜੈਕਾਰੇ ਲਾਉਂਦੇ ਆਵਾਂਗੇ। ਉਸ ਵਕਤ ਛੋਟੂ ਰਾਮ ਵਰਗਿਆਂ ਨੇ, ਪਟੇਲ ਵਰਗਿਆਂ ਨੇ, ਇਹ ਇੱਕ ਬੈਂਚ ਤੇ ਬੈਠੇ ਫਿਰ ਕਾਊਂਟਰ ਤੇ, ਜਿਹੜਾ ਤੂੰ ਦੱਸ ਰਿਹਾ ਮੈਨੂੰ, ਇਹਨਾਂ ਨੇ ਸਲਾਹ ਕੀਤੀ ਵੀ ਹੁਣ ਤਾਂ ਔਖਾ, ਵੀ ਇਹਨਾਂ ਤੋਂ ਬਗੈਰ ਜੰਗ ਵੀ ਨਹੀਂ ਜਿੱਤਿਆ ਜਾਣਾ। ਇਹਨਾਂ ਨੇ ਫਿਰ ਸਲਾਹ ਕਰਕੇ ਆਖਿਆ, ਆਪਾਂ ਝੰਡੇ ਦਾ ਰੰਗ ਬਦਲ ਦਿਓ। ਸਾਨੂੰ ਇਸ ਝੰਡੇ ਦੇ ਰੰਗ ਤੇ ਤਾਂਹ ਲਿਆਉਣ ਤੇ ਵੀ ਅਸੀਂ ਕੁਰਬਾਨੀ ਦਿੱਤੀ ਆਪਦੀ, ਅਸੀਂ ਉਹ ਖਾਲਸਾ ਹਾਂ। ਇਹ ਕਾਊਂਟਰ ਤੇ ਬਹਿ ਕੇ ਤਾਂ ਇਹੀ ਕਰਦੀਆਂ ਜਨਾਨੀਆਂ ਮੀਟਿੰਗਾਂ, ਸਾਡਾ ਤਾਂ ਕੰਮ ਐਲਾਨ ਦਾ ਗਾ। ਅਸੀਂ ਤਾਂ ਉਦੋਂ ਵੀ ਕਿਹਾ ਵੀ ਅਸੀਂ ਤਾਂ ਜੰਗ ਲਈ ਆਏ ਹਾਂ, ਇੱਥੇ ਆਪਦਾ ਤਿਆਰ ਬਰ ਤਿਆਰ ਬੈਠੇ ਆ। ਜਦੋਂ ਸਾਨੂੰ ਭਾਈਚਾਰਾ ਕਹੂਗਾ, ਇਹ ਗਾਂਹ ਨੂੰ ਵਧਣਗੇ, ਗੋਲੀਆਂ ਚਲਾਉਣਗੇ, ਉਹਨਾਂ ਦਾ ਜਵਾਬ ਅਸੀਂ ਅੱਗੋਂ ਦੇਵਾਂਗੇ।
ਇਹਨਾਂ ਨੂੰ ਮੈਂ ਪੁੱਛਿਆ ਸਿੱਖ ਵੱਖਰੀ ਕੌਮ ਬਾਰੇ। ਪਹਿਲਾਂ ਤਾਂ ਸਭ ਤੋਂ ਪਹਿਲਾ ਪ੍ਰਸ਼ਨ ਹੈ ਕਿ ਸਿੱਖ ਤੋਂ ਬਿਨਾਂ ਜੰਮਦਾ ਹੀ ਕੋਈ ਨਹੀਂ, ਜੰਮਦਾ ਹੀ ਸਿੱਖ ਹੈ। ਦੂਜਾ, ਵਰਤਮਾਨ ਸਮੇਂ ਦੇ ਵਿੱਚ 1947 ਵੇਲੇ ਜਿਸ ਵੇਲੇ ਵੰਡ ਹੋਈ ਆ ਦੇਸ਼ ਦੀ, ਤਿਰੰਗਾ ਝੰਡਾ ਬਣਿਆ। ਤਿਰੰਗਾ ਝੰਡਾ ਤਿੰਨ ਕੌਮਾਂ ਦੇ ਨਾਂ ਉੱਪਰ ਬਣਿਆ, ਚਿੱਟਾ ਰੰਗ ਉੱਪਰ, ਹਰਾ ਰੰਗ ਵਿਚਾਲੇ ਤੇ ਕੇਸਰੀ ਰੰਗ ਥੱਲੇ। ਅੱਗੇ ਵੀਰ ਦਿੱਤੀਆਂ ਮਸ਼ੀਨ ਗੰਨਾਂ ਅੰਗਰੇਜ਼ਾਂ ਨੇ। ਉਸ ਵੇਲੇ ਬਹਿ ਕੇ ਸਾਰੇ ਟੋਪੀਆਂ ਵਾਲੇ ਲੱਗੇ ਵਿਚਾਰ ਕਰਨ, ਹੁਣ ਤਾਂ ਕਹਿੰਦੇ ਸੁਣਨੀ ਨਹੀਂ ਗੱਲ। ਉਦੋਂ ਮਹਾਤਮਾ ਗਾਂਧੀ, ਮੋਤੀ ਲਾਲ ਪਟੇਲ ਵਰਗੇ ਇਹ ਸਾਰੇ ਇਕੱਠੇ ਹੋ ਕੇ ਕਹਿਣ ਲੱਗੇ ਜੀ ਹੁਣ ਝੰਡਾ ਲੈ ਕੇ ਤੁਰਨਾ ਹੈ, ਅੱਗੇ ਕਿਹਨੂੰ ਲਾਈਏ? ਸਲਾਹ ਕੀਤੀ ਕਿ ਸਿੱਖਾਂ ਬਿਨਾਂ ਕੋਈ ਮਰ ਤਾਂ ਸਕਦਾ ਨਹੀਂ ਤੇ ਸਿੱਖਾਂ ਬਿਨਾਂ ਹੱਕ ਵੀ ਕੋਈ ਨਹੀਂ ਲੈ ਸਕਦਾ ਛੇਤੀ। ਬਾਬਾ ਖੜਕ ਸਿੰਘ ਨੂੰ ਕਹਿ ਦਈਏ, ਉਹ ਅੱਗੇ ਲੱਗ ਜਾਣ। ਉਹਨਾਂ ਦਾ ਖਿਆਲ ਸੀ ਵੀ ਐਵੇਂ ਸਿੱਧਾ ਸਾਦਾ ਜਿਹਾ ਹੈਗਾ, ਇਹਨੂੰ ਕਿਹੜਾ ਕੋਈ ਪਤਾ, ਪੜ੍ਹਿਆ ਲਿਖਿਆ ਘੱਟ ਹੋਵੇਗਾ ਉਹਨਾਂ ਦੇ ਦਿਮਾਗ ਮੁਤਾਬਕ। ਜਦੋਂ ਬਾਬਾ ਖੜਕ ਸਿੰਘ ਜੀ ਕੋਲੇ ਆਏ, ਕਹਿੰਦੇ ਵੀ ਤੁਸੀਂ ਅੱਗੇ ਲੱਗੋ। ਕਹਿੰਦੇ ਤਿਆਰ ਹੈ, ਪਰ ਜਿਹੜਾ ਝੰਡਾ ਹੈ ਇਹ ਤੋਂ ਫੈਸਲਾ ਕਰਵਾ ਲਓ। ਜਿਹਦਾ ਰੰਗ ਉੱਪਰ ਹੈ ਉਹ ਅੱਗੇ ਲੱਗੋ, ਜਿਹਦਾ ਰੰਗ ਵਿਚਾਲੇ ਵਿਚਾਲੇ ਲੱਗੋ, ਜਿਹਦਾ ਰੰਗ ਥੱਲੇ ਪਿੱਛੇ ਲੱਗੋ। ਸਾਰਿਆਂ ਦੇ ਦੰਦ ਜੁੜ ਗਏ, ਕਹਿਣ ਲੱਗੇ ਰੰਗ ਬਦਲ ਦਿੰਦੇ ਆ। ਬਾਬਾ ਜੀ ਕਹਿੰਦੇ ਬਦਲ ਦੇ ਝੰਡਾ। ਕੇਸਰੀ ਰੰਗ ਉੱਪਰ ਕਰ ਦਿੱਤਾ ਤੇ ਬਾਬਾ ਖੜਕ ਸਿੰਘ ਜੀ ਨਿਸ਼ਾਨ ਲੈ ਕੇ ਅੱਗੇ ਲੱਗੇ। ਜਦੋਂ ਛਾਤੀ ਵਿੱਚ ਦੀ, ਵੱਖੀ ਵਿੱਚ ਦੀ ਲੰਘਣੀਆਂ ਸੀ, ਉਦੋਂ ਤਾਂ ਸਿੱਖ ਕੌਮ ਬਹਾਦਰ ਹੈ ਤੇ ਬਾਬਾ ਖੜਕ ਸਿੰਘ ਜੀ ਅੱਗੇ ਲੱਗੇ, ਤੇ ਜਦੋਂ ਕੁਰਸੀ ਸੰਭਾਲਣੀ ਉਦੋਂ ਟੱਲੀ ਰਾਮ ਅੱਗੇ ਲੱਗੇ। ਇਹ ਸਿੱਖ ਵੱਖਰੀ ਕੌਮ ਦੀ ਨਿਸ਼ਾਨੀ ਹੈ, ਸਿੱਖ ਵੱਖਰੀ ਕੌਮ ਦਾ ਪ੍ਰਤੀਕ ਹੈ ਹਿੰਦੁਸਤਾਨ ਦਾ ਝੰਡਾ।